ਯਾਰ ਮੇਰੀ ਗੱਲ ਸੁਣੋ, ਜਦ ਤੱਕ ਕਹਿੰਦਾ ਫੋਟੋ ਨਹੀਂ ਲਾਉਣੀ ਆ। ਇੱਕ ਇਹ ਵੀ ਗੱਲ ਤੁਹਾਨੂੰ ਸੁਣਾ ਦਿੰਦਾ ਭਗਵੰਤ ਮਾਨ ਦੀ। ਕਹਿੰਦੇ ਬਈ ਇਹ ਹਰ ਜਗ੍ਹਾ ਫੋਟੋ ਲਾ ਦਿੰਦੇ ਆ ਭਗਵੰਤ ਮਾਨ ਦੀ। ਹੁਣ ਇਹਨਾਂ ਨੇ ਭਾਂਡੇ ਵੰਡਣੇ ਆ, ਪਤੀਲਿਆਂ ਪਰ ਵੀ ਫੋਟੋ ਲਾਉਂਗੇ, ਤਾਂ ਬਾਕੀ ਹੋਰ ਜਿਹੜੇ ਤਵਿਆਂ ਕਿਆ ਇਹਦੇ ਟੂੰਬੀਆਂ ਜਿਹੜੇ ਆਪਣੇ ਗਲਾਸਾਂ ਪਰ ਵੀ ਫੋਟੋ ਲਾਉਂਗੇ। ਤਾਂ ਉਹਨੇ ਬਾਈ ਨੇ ਪੁੱਛ ਲਿਆ ਘਰ ਵਾਲੀ ਨੂੰ ਬਈ ਮਾਂਜਦਾ ਉਹ ਤੁਸੀਂ ਭਾਂਡੇ ਮਾਂਜ ਲਏ? ਉਹ ਕਹਿੰਦੀ ਠਹਿਰ ਜਾਓ, 4 ਤਰੀਕ ਨੂੰ ਵੋਟਾਂ ਆਉਣੀਆਂ, ਸਮੇਤ ਭਗਵੰਤ ਮਾਨ ਪਤੀਲਾ ਵੀ ਮਾਂਜ ਦੂੰਗਾ। ਸੋ ਬਾਈ ਜੀ ਮੈਂ ਤਾਂ ਬਥੇਰਾ ਕਿਹਾ ਲੋਕਾਂ ਨੂੰ, ਮੈਂ ਕਿਹਾ ਯਾਰ ਇਹ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਹਟ ਜਾਓ। ਲੇਕਿਨ ਲੋਕ ਸਮਝੇ ਨਹੀਂ, ਸਮਝੇ ਨਹੀਂ ਲੋਕ। ਕਹਿੰਦੇ ਜੀ ਭੇਡ ਚਾਲ ਹੋ ਗਈ, ਕਹਿੰਦੇ ਜੀ ਬਦਲਾਅ ਲਿਆਉਣਾ, ਬਦਲਾਅ ਲਿਆਉਣਾ, ਲੈ ਆਓ ਬਦਲਾਅ। ਉਧਰ ਸ਼ਰਾਬ ਪੀ ਕੇ 21 ਬੰਦੇ ਮਰ ਗਏ। ਮੈਂ ਗਿਆ ਉਹਨਾਂ ਦੇ ਅਫਸੋਸ ਕਰਨ, ਮੈਨੂੰ ਕਹਿੰਦੇ ਜੀ ਤੁਸੀਂ ਕੁਝ ਕਹਿਣਾ ਵੀ ਸ਼ਰਾਬ ਪੀ ਕੇ ਬੰਦੇ ਮਰ ਗਏ। ਮੈਂ ਕਿਹਾ ਸ਼ਰਾਬੀਆਂ ਦੀ ਸਰਕਾਰ ਹੈ, ਸ਼ਰਾਬ ਪੀ ਕੇ ਮਰਨਾ ਹੋਰ ਕਿਸ ਤਰ੍ਹਾਂ ਮਰੋਗੇ? ਆ ਸਾਡਾ ਇੱਕ ਮੁੱਖ ਮੰਤਰੀ ਹੈ ਭਗਵੰਤ ਮਾਨ, ਨੌਟੰਕੀ ਕਰਨ ਦੀ ਇਹਨੂੰ ਆਦਤ ਹੈ। 26 ਜਨਵਰੀ ਦਾ ਦਿਨ ਹੈ, ਉੱਥੇ ਐਲਾਨ ਕਰ ਰਿਹਾ, ਕਹਿੰਦਾ ਜੀ ਮੇਰੇ ਘਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ। ਉਹ ਭਾਈ ਤੂੰ ਆਪਣੀਆਂ ਉਪਲਬਧੀਆਂ ਨਾ ਦੱਸ, ਸਰਕਾਰ ਦੀਆਂ ਦੱਸ ਗਿਆ। ਪੰਚਾਇਤ ਦੇ ਹੱਥ ਵਿੱਚ 5 ਰੁਪਏ ਨਹੀਂ ਰੱਖੇ, ਕਿਸੇ ਮਿਊਨਿਸਪਲ ਕਮੇਟੀ ਦੇ ਹੱਥ ਪਰ 10 ਰੁਪਏ ਨਹੀਂ ਰੱਖੇ, ਕੋਈ ਗ੍ਰਾਂਟ ਨਹੀਂ ਆਈ। ਉਹਨਾਂ ਦੇ ਘਰ ਬੇਟੀ ਹੋਈ ਹੈ, ਬੱਚਾ ਹੋਇਆ, ਤੁਸੀਂ ਕੀ ਕਹਿਣਾ? ਮੈਂ ਕਿਹਾ ਬਹੁਤ ਬਹੁਤ ਵਧਾਈਆਂ। ਇੱਕੋ ਐਲਾਨ ਪੂਰਾ ਹੋਇਆ 2 ਸਾਲ ਦੇ ਵਿੱਚ, ਆ ਬੱਚਾ ਹੋਣੇ ਵਾਲਾ ਹੋਰ ਤਾਂ ਕੋਈ ਹੋਇਆ। ਸੋ ਵੀਰੋ ਇਹੋ ਜਿਹੇ ਮੁੱਖ ਮੰਤਰੀ ਦੇ ਕਿਆ ਕਰੋਗੇ ਆਪ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਾਡੀ ਕਿਸਾਨੀ, ਇਹ ਕਹਿੰਦਾ ਮੈਂ ਕਿਸਾਨ ਦਾ ਮੁੰਡਾ ਹੈ। ਭਾਈ ਫਿਰ ਜੇ ਕਿਸਾਨ ਦਾ ਮੁੰਡਾ ਹੈ, ਫਿਰ ਕਿਸਾਨਾਂ ਨੂੰ ਝੂਠ ਝੂਠ ਕਾਹਤੇ ਕੁੱਟ ਰਹੇ ਤੁਸੀਂ? ਕਿਸਾਨ ਐਜੀਟੇਸ਼ਨ ਕਰਦਾ ਮਾਰਦਾ, 10 ਲੱਖ ਰੁਪਈਆ ਦੇ ਕੇ ਪੁਲਿਸ ਦੇ ਰਾਹੀਂ ਸਮਝੌਤਾ ਕਰਕੇ। ਅੰਬਾਲੇ ਦੇ ਵਿੱਚ ਹਰਿਆਣੇ ਵਾਲੇ ਨੇ ਗੋਲੀਆਂ ਚਲਾ ਕੇ ਸਾਡਾ ਨੌਜਵਾਨ ਕਿਸਾਨ ਮੁੰਡਾ ਮਾਰਤਾ, ਪੰਜਾਬ ਦਾ ਪੁੱਤ ਮਾਰਿਆ ਗਿਆ। ਕਿੰਨੇ ਹੀ ਉੱਥੇ ਅੱਥਰੂ ਗੈਸ ਨਾਲ ਅੰਨ੍ਹੇ ਹੋ ਗਏ। ਕਿਸੇ ਇੱਕ ਤੇ ਵੀ ਕਾਰਵਾਈ ਕਰੀ ਮੁੱਖ ਮੰਤਰੀ ਨੇ? ਬਰਗਾੜੀ ਦੇ ਵਿੱਚ ਗੋਲੀ ਚੱਲੀ, ਮੁੱਖ ਮੰਤਰੀ ਪਰ ਪਰਚਾ ਦਰਜ ਹੋਇਆ। ਫਿਰ ਇੱਥੇ ਗੋਲੀ ਚੱਲੀ ਤਾਂ ਹਰਿਆਣਾ ਦੇ ਮੁੱਖ ਮੰਤਰੀ ਪਰ ਪਰਚਾ ਕਿਉਂ ਨਹੀਂ ਕਰਿਆ? ਕਿਉਂਕਿ ਅੰਦਰ ਖਾਤੇ ਦਾ ਘੁੱਟੀ ਦੋ ਬਣਿਆ ਹੋਣਾ।
ਕੋਈ ਲੱਤਾਂ 'ਚ ਜਾਨ ਹੀ ਨਹੀਂ ਹੈ ਕਿ ਕਿਸਾਨਾਂ ਦੇ ਨਾਲ ਖੜ ਜਾਵੇ। ਆ ਪਿਛਲੀ ਮੀਟਿੰਗ ਦੇ ਵਿੱਚ ਮੈਂ ਅੰਦਰ ਵੜਨ ਲੱਗਿਆ, ਇੱਕ ਕਹਿੰਦਾ ਜੀ ਮੈਂ ਕਿਸਾਨ ਯੂਨੀਅਨ ਦਾ ਲੀਡਰ ਹਾਂ। ਮੈਂ ਕਿਹਾ ਅੱਛਾ ਜੀ। ਮੈਨੂੰ ਕੰਨ ਚੋਂ ਕਹਿੰਦਾ ਬਾਈ ਨਜ਼ਾਰਾ ਤਾਂ ਤੈਂ ਹੀ ਲਿਆਂਦਾ ਸੀ, ਜਦ ਭਜਾਇਆ ਉਦੋਂ ਫਿਰੋਜ਼ਪੁਰ ਤੇ। ਮੋਦੀ ਆਇਆ ਇੱਥੇ, ਅੱਗੇ ਰੈਲੀ ਦੇ ਵਿੱਚ ਲੋਕ ਨਹੀਂ ਸੀਗੇ, ਮੀਂਹ ਪੈ ਰਿਹਾ ਸੀ। ਕਹਿੰਦੇ ਉਹਨੇ ਸੋਚਿਆ ਵੀ ਲੋਕ ਤਾਂ ਹੈ ਨਹੀਂ, ਮੈਂ ਉੱਧਰ ਜੇ ਚਲੇ ਗਿਆ ਤਾਂ ਬੇਇੱਜ਼ਤੀ ਹੋ ਗਈ, ਵਾਪਸ ਮੁੜ ਗਿਆ। ਜਾਣ ਲੱਗਿਆ ਕਹਿੰਦਾ ਜੀ ਜਾਨ ਬਚਾ ਕੇ ਜਾ ਰਹਾ ਹੂੰ, ਆਪਣੇ ਮੁੱਖ ਮੰਤਰੀ ਨੂੰ ਦੱਸ ਦਿਓ। ਉਹ ਮੈਂ ਕਿਹਾ ਯਾਰ ਤੇਰੇ ਡਲਾ ਵੱਜਿਆ ਨਹੀਂ, ਤੇਰੇ ਕੋਈ ਝਰੀਟ ਨਹੀਂ ਆਈ, ਕੋਈ ਤੇਰੇ ਨੇੜੇ ਨਹੀਂ ਗਿਆ, ਹੁਣ ਜੋ ਕਹੀ ਜਾਂਦੇ ਜਾਨ ਬਚਾ ਕੇ, ਹੁਣ ਜੋ ਪੰਜਾਬੀਆਂ ਨੂੰ ਬਦਨਾਮ ਕਰੀ ਜਾਂਦੇ ਆ। ਹੁਣ ਬਿੱਟੂ ਰੋਜ਼ ਬੋਲੀ ਜਾਂਦਾ, ਕਹਿੰਦਾ ਉਦਣ ਬਹੁਤ ਕੁਝ ਲੈਣਾ ਤਾਂ ਪ੍ਰਧਾਨ ਮੰਤਰੀ ਨੇ। ਉਹ ਮੈਂ ਕਿਹਾ ਵੀ ਬਾਹਰ ਵਿੱਚ ਕਿਤੇ ਪੈਨ ਦੀ ਸਿਆਹੀ ਮੁੱਕ ਗਈ, 2 ਸਾਲ ਹੋ ਗਏ ਆ, ਹੁਣ ਦੇ ਦੇ ਯਾਰ ਜਿਹੜਾ ਕੁਝ ਦੇਣਾ ਹੈ। ਕਿਹੜਾ ਕੁਝ ਦਿੱਤਾ ਇਹਨਾਂ ਨੇ? ਰਾਮ ਨਾਮ ਤੇ ਵੋਟਾਂ ਮੰਗਦੇ, ਲੇਕਿਨ ਰਾਮ ਤਾਂ ਸਭ ਦਾ ਸਾਂਝਾ ਹੈ। ਸਾਡਾ ਕਿਆ ਰਾਮ, ਭਗਵਾਨ ਰਾਮ ਸਾਡਾ ਨਹੀਂ ਹੈ? ਮੈਂ ਜਾਂਦਾ ਰਾਜਨੀਤੀ ਕਰਨ ਵਾਸਤੇ, ਮੈਨੂੰ ਬੁਲਾਉਂਦੇ ਮੇਰੇ ਸ਼ਹਿਰ ਦੇ। ਤੇ ਰਾਮ ਸਾਡਾ ਨਹੀਂ ਹੈ? ਰਾਮ ਤਾਂ ਸਾਰੇ ਦਿਲਾਂ 'ਚ ਵਸਦਾ ਹੈ। ਤੇ ਰਾਜਨੀਤੀ ਵਿੱਚ ਕਿਉਂ ਵਰਤਿਆ ਜਾਂਦਾ ਉਹਨੂੰ? ਅਸੀਂ ਤਾਂ ਕਿਸੇ ਦੇ ਨਾਮ ਤੇ, ਧਰਮ ਦੇ ਨਾਮ ਤੇ ਵੋਟਾਂ ਲੈਂਦੇ ਨਹੀਂ। ਸਰਕਾਰ ਕਾਂਗਰਸ ਪਾਰਟੀ ਸਭ ਦੀ ਸਾਂਝੀ ਪਾਰਟੀ। ਮੈਂ ਮੁੱਖ ਮੰਤਰੀ ਬਣਿਆ, ਤੁਹਾਡੇ ਕਿੰਨੇ ਬਿਜਲੀ ਦੇ ਬਿੱਲ ਖੜੇ ਸੀ, ਸਭ ਦੇ ਮਾਫ ਕਰਤੇ ਪੁਰਾਣੇ ਵੋਟਾਂ। ਕਿੰਨਾ ਹੀ ਫਾਇਦਾ ਹੋਇਆ, 1500 ਕਰੋੜ ਰੁਪਈਆ ਲੋਕਾਂ ਨੂੰ ਫਾਇਦਾ ਹੋਇਆ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ, 1250 ਕਰੋੜ ਰੁਪਏ ਦਾ ਫਾਇਦਾ ਹੋਇਆ। 10 ਰੁਪਏ ਪੈਟਰੋਲ ਸਸਤਾ ਕੀਤਾ, 6 ਰੁਪਏ 5 ਰੁਪਏ ਡੀਜ਼ਲ ਸਸਤਾ ਕੀਤਾ। ਤੇ ਤੁਹਾਡੀ ਲਾਲ ਲਾਈਨ ਦੇ ਅੰਦਰ ਦੇ ਘਰਾਂ ਨੂੰ ਰਜਿਸਟਰੀਆਂ ਹੋਣ ਲੱਗ ਗਈਆਂ। ਸ਼ਹਿਰਾਂ ਵਿੱਚ ਜਿੱਥੇ ਲੋਕ ਗਰੀਬ ਵਾਸੀਆਂ ਬੈਠੇ ਸੀ, ਉਹਨਾਂ ਦੇ ਨਾਮ ਕਰਤੀਆਂ। ਪੰਜ ਪੰਜ ਮਰਲੇ ਦੇ ਲੋਕਾਂ ਨੂੰ ਪਲਾਟ ਦੇਣੇ ਸ਼ੁਰੂ ਕਰਤੇ ਗਰੀਬਾਂ ਨੂੰ। ਇਹ ਹੁੰਦੇ ਆ ਮੁੱਖ ਮੰਤਰੀ ਦੇ ਕੰਮ। ਇਹ ਮੁੱਖ ਮੰਤਰੀ ਤਾਂ ਕੋਈ ਜਾ ਕੇ ਮਿਲ ਨਹੀਂ ਸਕਦਾ। ਕੋਈ ਮੈਨੂੰ ਤੁਹਾਡਾ ਇੱਥੇ ਦਾ ਬੰਦਾ ਦੱਸੋ ਜਿਹੜਾ ਮੁੱਖ ਮੰਤਰੀ ਨੂੰ ਕੋਠੀ ਜਾ ਕੇ ਮਿਲਿਆ ਹੋਵੇ। ਅੰਦਰ ਇਹ ਨਹੀਂ ਵੜਨ ਦਿੰਦੇ, 2-2 ਕਿਲੋਮੀਟਰ ਤੱਕ ਚਿੜੀ ਨਹੀਂ ਫੜਕਦੀ। 1200 ਬੰਦਾ ਉਹਦੀ ਹਿਫਾਜ਼ਤ ਵਾਸਤੇ। ਸਾਡਾ ਮੂਸੇ ਵਾਲਾ ਯਾਰ ਸੀਗਾ ਗਾਉਣੇ ਵਾਲਾ, ਮਰਵਾਤਾ ਇਹਨਾਂ ਨੇ। ਅੱਜ ਸੁਪਰੀਮ ਕੋਰਟ ਵਿੱਚ, ਅੱਜ ਦੀ ਗੱਲ ਦੱਸ ਰਿਹਾ, ਸਭ ਤੋਂ ਬੜੀ ਕੋਰਟ ਹੈ ਆਪਣੀ ਸੁਪਰੀਮ ਕੋਰਟ, ਉਹਦੇ ਵਿੱਚ ਪੰਜਾਬ ਸਰਕਾਰ ਦੇ ਸਰਕਾਰੀ ਸਭ ਤੋਂ ਬੜੇ ਵਕੀਲ ਐਡਵੋਕੇਟ ਜਨਰਲ ਨੇ ਬਿਆਨ ਦਿੱਤਾ ਹੈ। ਕਹਿੰਦਾ ਜੀ ਮੂਸੇਵਾਲੇ ਦੀ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ ਸੀ, ਇਸ ਕਰਕੇ ਉਹ ਮਰਿਆ, ਇਸ ਕਰਕੇ ਇਹਨੂੰ ਮਾਰ ਕੇ ਲੰਘ ਗਏ।
ਫਿਰ ਭਾਈ ਸਿਕਿਉਰਿਟੀ ਕਿਹਨੇ ਵਾਪਸ ਲਈ ਸੀ? ਉਹ ਤਾਂ ਮੁੱਖ ਮੰਤਰੀ ਨੇ ਲਈ ਸੀ। ਮੁੱਖ ਮੰਤਰੀ ਨੂੰ ਨਾਮਜ਼ਦ ਕਰੋ ਪਰਚੇ ਦੇ ਵਿੱਚ। ਸਾਡੀ ਮੰਗ ਹੈ, ਮੈਂ ਪਹਿਲਾਂ ਵੀ ਕਿਹਾ ਸੀ, ਸਿਕਿਉਰਿਟੀ ਵਾਪਸ ਕਰਕੇ ਮੂਸੇਵਾਲੇ ਨੂੰ ਮਰਵਾਇਆ ਇਹਨਾਂ ਨੇ, ਇਸ ਕਰਕੇ ਮੁੱਖ ਮੰਤਰੀ ਤੇ ਪਰਚਾ ਹੋਣਾ ਚਾਹੀਦਾ ਹੈ। ਅੱਜ ਇਹਨਾਂ ਦੇ ਐਡਵੋਕੇਟ ਜਨਰਲ ਨੇ ਕਹਿਤਾ ਹੈ ਕਿ ਮੂਸੇਵਾਲਾ ਜਿਹੜਾ ਸਿਕਿਉਰਿਟੀ ਵਾਪਸ ਕਰਨ ਤੇ ਮਰਿਆ। ਸਿਕਿਉਰਿਟੀ ਵਾਪਸ ਮੁੱਖ ਮੰਤਰੀ ਨੇ ਟੈਲੀਫੋਨ ਕਰਕੇ ਏਡੀਜੀਪੀ ਨੂੰ ਕਿਹਾ ਕਿ ਸਿਕਿਉਰਿਟੀ ਵਾਪਸ ਲਓ। ਉਹਦੇ ਪੀਏ ਨੇ ਐਲਾਨ ਅਖਬਾਰ ਵਿੱਚ ਦੇਤਾ ਕਿ ਜੀ ਉਹਦੀ ਸਿਕਿਉਰਿਟੀ ਵਾਪਸ ਕਰਤੀ। ਅਗਲਿਆਂ ਨੂੰ ਇਸ਼ਾਰਾ ਹੋ ਗਿਆ, ਅਗਲੇ ਗੋਲੀਆਂ ਮਾਰ ਗਏ। ਸਾਡਾ ਹੀਰੇ ਵਰਗਾ ਨੌਜਵਾਨ ਮੁੰਡਾ ਮੂਸੇਵਾਲਾ ਮਾਰਿਆ ਗਿਆ। ਵੀਰੋ, ਇਹ ਸਰਕਾਰ ਹੈ, ਇਸ ਤਰ੍ਹਾਂ ਦੀਆਂ ਸਰਕਾਰਾਂ ਹੁੰਦੀਆਂ। ਕਿਹੜੇ ਕਿਹੜੇ ਕੰਮ, ਕੋਈ ਕੰਮ ਤਾਂ ਗਿਣਾਵੇ ਨਾ ਇਸ ਸਰਕਾਰ। ਕਹਿੰਦੀ ਸਾਨੂੰ ਵੋਟਾਂ ਪਾਓ। ਕਾਹਦੀਆਂ ਵੋਟਾਂ ਪਾਈਏ ਤੁਸੀਂ? ਤੁਸੀਂ ਤਾਂ ਇਨਕਲਾਬ ਲੈਣ ਅੱਗੇ ਆਉਣਾ ਸੀ, ਤੁਸੀਂ ਤਾਂ ਪੰਜਾਬ ਨਾਲ ਗੱਦਾਰੀ ਵਿੱਚ ਕੋਈ ਕਸਰ ਨਹੀਂ ਛੱਡੀ। 80,000 ਕਰੋੜ ਰੁਪਇਆ ਕਰਜ਼ਾ ਲੈ ਲਿਆ ਸਰਕਾਰ ਨੇ। ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ, ਕਹਿੰਦੀ ਇਹ ਝਾੜੂ ਖੜਾ ਕਰਨਾ ਕਲੇਸ਼ ਹੁੰਦਾ। ਆਪਾਂ ਯਾਰ ਇਹ ਨਹੀਂ ਝਾੜੂ ਖੜਾ ਕਰਨ ਬੈਠੇ ਇਹਨਾਂ ਦੇ ਵਿੱਚ ਰਗੜੇ ਗਏ ਆਪਾਂ, ਪੂਰਾ ਪੰਜਾਬ ਇਹਨਾਂ ਨੇ ਰਗੜਿਆ ਪਿਆ। ਉਹ ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਦਿੱਲੀ ਤੇ ਆ ਕੇ ਲੁੱਟਣਗੇ ਸਾਡਾ ਪੈਸਾ। ਤਾਂ ਇਹਨਾਂ ਜਹਾਜ਼ ਤੇ ਲੱਖ ਰੁਪਏ ਘੰਟੇ ਦਾ ਖਰਚਾ ਸੀ ਜਹਾਜ਼ ਦਾ, ਉਹ ਤਾਂ ਹੁਣ ਮਾੜਾ ਸਾਹ ਆਇਆ ਜਿਹੜਾ ਜੇਲ੍ਹ ਚਲੇ ਗਏ। ਤੁਸੀਂ ਦੱਸੋ, ਹਜ਼ਾਰਾਂ ਕਰੋੜ ਰੁਪਏ ਦਾ ਘਪਲਾ ਸ਼ਰਾਬ ਦਾ, ਉਹਦੇ ਨਾਲੋਂ ਬੜਾ ਘਪਲਾ ਪੰਜਾਬ ਵਿੱਚ ਹੈ ਸ਼ਰਾਬ ਦਾ, ਜਿਹੜਾ ਜੇ ਖੁੱਲਣਾ ਹੈ। ਇਹ ਤਾਂ ਭਗਵੰਤ ਮਾਨ ਤਾਂ ਹੀ ਆਪਣਾ ਦਿਨ ਟਪਾਈ ਕਰ ਰਿਹਾ ਵੀ ਜੋ ਮਰਜ਼ੀ ਕਰਾਈ ਜਾਓ ਪੰਜਾਬ ਦੇ ਖਿਲਾਫ, ਪਰ ਮੇਰਾ ਸ਼ਰਾਬ ਵਾਲਾ ਘਪਲਾ ਨਾ ਛੇੜੇ। ਇੱਥੇ ਚਾਹੇ ਕਿਸਾਨਾਂ ਨੂੰ ਕਟਵਾ ਲਓ, ਚਾਹੇ ਗੋਲੀਆਂ ਮਰਵਾ ਲਓ, ਚਾਹੇ ਤੁਸੀਂ ਮਾਸਟਰ ਕਟਵਾ ਲਓ, ਚਾਹੇ ਜੋ ਮਰਜ਼ੀ ਕਰੋ ਪੰਜਾਬ ਦੇ ਖਿਲਾਫ, ਕਿਉਂਕਿ ਬੀਜੇਪੀ ਸਰਕਾਰ ਪੰਜਾਬ ਦੇ ਖਿਲਾਫ ਤਾਂ ਹੈ ਹੀ। ਪਹਿਲਾਂ ਜੰਮੂ ਕਸ਼ਮੀਰ ਦਾ ਰਾਜ ਖਤਮ ਕਰਤਾ, ਹੁਣ ਆਪਣੀ ਵਾਰੀ ਕਰਨੇ ਨੂੰ ਫਿਰਦੇ। ਇਹਨਾਂ ਲੋਕਾਂ ਨੇ ਅਸਲ ਦੇ ਵਿੱਚ ਕਿਸਾਨਾਂ ਨੂੰ ਕਿਉਂ ਕੁੱਟਦੇ ਆ ਕੇਂਦਰ ਵਾਲੇ? ਅਸਲ ਦੇ ਵਿੱਚ ਉਹ ਪੰਜਾਬ ਦੇ ਖਿਲਾਫ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਰੀੜ੍ਹ ਦੀ ਹੱਡੀ ਪੰਜਾਬ ਦਾ ਕਿਸਾਨ ਔਰ ਪੰਜਾਬ ਦਾ ਮਜ਼ਦੂਰ ਹੈ। ਇਹ ਰੀੜ੍ਹ ਦੀ ਹੱਡੀ ਤੋੜ ਦੋ, ਪੰਜਾਬ ਨਕਾਰਾ ਹੋ ਜਾਏਗਾ। ਬਾਜ਼ਾਰਾਂ 'ਚ ਰੌਣਕ ਆ ਜਾਂਦੀ ਹੈ ਜਦ ਫਸਲ ਆਉਂਦੀ ਹੈ, ਦੁਕਾਨਦਾਰ ਦੀ ਜ਼ਿਆਦਾ ਇਨਕਮ ਹੁੰਦੀ ਹੈ ਜਦ ਫਸਲ ਆਉਂਦੀ ਹੈ। ਇਹ ਜਿਹੜੇ ਫਸਲ ਦਾ ਅੰਨਦਾਤਾ ਹੈ ਨਾ ਕਿਸਾਨ ਸਾਡਾ, ਉਹਨੂੰ ਭਿਖਾਰੀ ਬਣਾਉਣ ਤੱਕ ਲੈ ਗਏ। ਉਹਦਾ ਨਾਮ ਖਤਮ ਕਰਨਾ ਚਾਹੁੰਦੇ ਹੈ, ਉਹਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ। ਸੋ ਸਤਿਕਾਰਯੋਗ ਵੀਰੋ, ਮੈਨੂੰ 3 ਮਹੀਨੇ ਦਾ ਮੌਕਾ ਮਿਲਿਆ। 3 ਮਹੀਨੇ ਦੇ ਵਿੱਚ ਮੈਂ ਡੇਰਾ ਬੱਲਾਂ ਨੂੰ 25 ਕਰੋੜ ਰੁਪਏ ਦਾ ਚੈੱਕ ਦੇ ਕੇ ਗਿਆ।
ਇਹਨਾਂ ਨੇ ਵਾਪਸ ਪੈਸੇ ਲੈ ਲਏ। ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਉਹੀ ਚੈੱਕ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ ਵਾਲਾ ਹੀ ਹੈ, ਤੁਸੀਂ ਦੱਸੋ ਕਿਆ ਲੈਣਾ। ਸੋ ਇਹਨਾਂ ਦੀ ਨੀਤ ਮਾੜੀ ਹੈ। ਮੈਂ ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਫਗਵਾੜੇ 'ਚ ਉਹਨੂੰ 10 ਕਰੋੜ ਰੁਪਈਆ ਦਿੱਤਾ। ਭਗਵਾਨ ਵਾਲਮੀਕ ਜੀ ਦਾ ਤੀਰਥ ਰਾਮ ਤੀਰਥ ਹੈ ਅੰਮ੍ਰਿਤਸਰ 'ਚ, ਉਹਨੂੰ 28 ਕਰੋੜ ਰੁਪਏ ਦਿੱਤੇ। ਭਾਈ ਜੈਤਾ ਜੀ ਦੀ ਚੇਅਰ ਸਥਾਪਿਤ ਕੀਤੀ ਤੇ ਹਰ ਕੰਮ ਕੀਤਾ। ਕਿਸਾਨੀ ਦੇ ਵਿੱਚ 12,000 ਘੱਟ ਪਹਿਲਾਂ ਮੁਆਵਜ਼ਾ ਹੁੰਦਾ ਸੀ ਤੇ ਮੈਂ 17,000 ਕੀਤਾ। ਇਹ ਮੁੱਖ ਮੰਤਰੀ ਹੈ। ਇੱਕ ਦਿਨ ਕਿਸਾਨ ਯੂਨੀਅਨ ਦੇ ਲੀਡਰ ਨੇ ਬੋਲਿਆ, ਕਹਿੰਦਾ ਜਿਹੜਾ ਸਾਡਾ ਕਿਸਾਨ ਦਾ ਮੁੰਡਾ ਦੱਸਦਾ ਸੀ ਆਪਣੇ ਆਪ ਨੂੰ, ਉਹਨੇ ਤਾਂ ਸਾਨੂੰ ਕੁਝ ਵੀ ਨਹੀਂ ਦਿੱਤਾ, ਪੰਜੀ ਵੀ ਨਹੀਂ ਧਰੀ। ਇਹ ਇੱਕ ਮਜ਼ਦੂਰ ਦਾ ਮੁੰਡਾ ਆਇਆ ਸੀ ਜਿਹਨੇ ਸਾਨੂੰ 17,000 ਦਾ ਮੁਆਵਜ਼ਾ ਦਿੱਤਾ ਜਦ ਨਰਮੇ ਦੀ ਫਸਲ ਖਰਾਬ ਹੋ ਗਈ।